ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ ਜੀ। ਆਪਣੇ 'ਚ ਸਰਦਾਰ ਬਲਵਿੰਦਰ ਸਿੰਘ ਜੀ ਆਏ ਆ, ਜਿਨ੍ਹਾਂ ਨੇ ਸਾਡੇ ਲਈ ਬਹੁਤ ਵੱਡੀ ਵੱਡੀ ਕੁਰਬਾਨੀ ਦਿੱਤੀ ਆ। ਉਹ ਕਿਹੜੀ ਆ, ਧਿਆਨ ਰੱਖਿਓ ਕਿ ਜਦੋਂ ਸਾਡੇ ਬਜ਼ੁਰਗਾਂ ਦੀਆਂ, ਸਾਡੇ ਮਾਤਾ ਦੀਆਂ ਤੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਸੀ ਸਾਡੀਆਂ, ਜਿਹੜੀਆਂ ਵਿਧਵਾ ਔਰਤਾਂ ਤੇ ਹੈਂਡੀਕੈਪ ਦੀਆਂ ਪੈਨਸ਼ਨਾਂ ਸੀ ਨਾ 250 ਰੁਪਈਆ, ਹੈ ਨਾ, ਉਦੋਂ ਇਹਨਾਂ ਨੇ ਜਿਹੜੇ ਅੰਗਹੀਣੇ ਬੰਦੇ ਲੈ ਕੇ ਬਹੁਤ ਵੱਡੇ ਵੱਡੇ ਇਕੱਠ ਕੀਤੇ ਆ, ਤਾਂ 1500 ਰੁਪਈਆ ਤੱਕ ਇਹ ਲੜਾਈ ਲੜਦੇ ਰਹੇ ਨੇ ਸਰਦਾਰ ਬਲਵਿੰਦਰ ਸਿੰਘ ਜੀ। ਇਹਨਾਂ ਨੂੰ ਲਗਨ ਕਿੱਥੋਂ ਲੱਗੀ ਕਿ ਇਹ ਸਕੂਲ 'ਚ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਸੀ ਅੰਗਹੀਣਿਆਂ ਨੂੰ, ਜਿਹੜੇ ਅੰਨ੍ਹੇ ਹੁੰਦੇ ਆ, ਗੂੰਗੇ ਹੁੰਦੇ ਆ, ਹੈਂਡੀਕੈਪ ਹੁੰਦੇ ਆ, ਹੈ ਨਾ, ਉਹ ਉਹਨਾਂ ਦੇ ਵਿੱਚ ਇਹ ਸਰਕਾਰੀ ਮੁਲਾਜ਼ਮ ਸੀਗੇ। 1.25 ਲੱਖ ਰੁਪਈਆ ਇਹਨਾਂ ਦੀ ਤਨਖਾਹ ਸੀਗੀ ਤੇ ਕੰਮ ਕਰਦਿਆਂ ਕਰਦਿਆਂ ਨਸ਼ਾ ਲੱਗ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਜਿਹੜੀ ਸਰਕਾਰੀ ਜੌਬ ਵੀ ਛੱਡ ਦਿੱਤੀ। ਇਹਨਾਂ ਦਾ ਇੱਕ ਦਿਮਾਗ ਕਹਿੰਦਾ ਸੀ ਕਿ ਸਾਡੇ ਲੋਕ ਅਸੀਂ ਜਿੰਨਾ ਦਾ ਬੜੇ ਸਾਥ ਦੇਣਗੇ ਤੇ ਬੜਾ ਵੱਡਾ ਇਕੱਠ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਹੱਕ ਜਿਹੜੇ ਹੈਗੇ ਆ ਪ੍ਰਾਪਤੀ ਕਰ ਸਕਦੇ ਹਾਂ। ਨੌਕਰੀ ਛੱਡ ਦਿੱਤੀ ਸਾਡੇ ਲਈ। ਉਸ ਤੋਂ ਬਾਅਦ 2016 'ਚ ਝੋਕ ਤੋਂ ਅਮਰਜੀਤ ਨੇ ਆਪਣੇ ਨਾਲ ਮਿਲਾ ਦਿੱਤਾ ਇਹਨਾਂ ਨੂੰ। ਇਹਨਾਂ ਨੇ ਪਹਿਲੀ ਮੀਟਿੰਗ ਨਗਰ ਕੌਂਸਲ 'ਚ ਕੀਤੀ। ਉੱਥੇ ਇਹਨਾਂ ਦੇ ਵਿਚਾਰ ਆਪਣੇ ਵਿਚਾਰ ਜਿਹੜੇ ਹੈਗੇ ਸੀ ਉਹ ਰਲਦੇ ਸੀ। ਅਸੀਂ ਮਨਰੇਗਾ ਦੀ ਲੜਾਈ ਲੜਦੇ ਸੀ, ਇਹ ਪੈਨਸ਼ਨਾਂ ਦੀ ਲੜਦੇ ਸੀ। ਉਸ ਤੋਂ ਇਲਾਵਾ ਪਿੱਛੇ ਅਸੀਂ ਐਮਐਲਏ ਦੀ ਸੀਟ ਤੇ ਅਸੀਂ ਇੱਕ ਆਪਣੀ ਕੁੜੀ ਮਨਰੇਗਾ ਮਜ਼ਦੂਰਾਂ ਚੋਂ ਲਵਪ੍ਰੀਤ ਕੌਰ ਸੀ। ਇਹਨਾਂ ਨੇ ਸਾਡਾ ਵਿਸ਼ਵਾਸ ਬਣਾਇਆ ਵੀ ਖਰਚਾ ਅਸੀਂ ਕਰਾਂਗੇ, ਤੁਸੀਂ ਮਨਰੇਗਾ ਮਜ਼ਦੂਰਾਂ ਚੋਂ ਕੋਈ ਵੀ ਵਰਕਰ ਖੜਾ ਕਰ ਸਕਦੇ ਹੋ। ਉਹ ਸਾਰਾ ਖਰਚਾ ਇਹਨਾਂ ਨੇ ਕੀਤਾ। ਲਗਾਤਾਰ ਅਸੀਂ ਉੱਥੇ ਟੈਂਟ ਤੇ ਜਦੋਂ ਬੈਠਦੇ ਸੀ, ਉੱਥੇ ਵੀ ਯੋਗਦਾਨ ਪਾਉਂਦੇ ਰਹੇ। ਹੁਣ ਇੱਕ ਮਨਰੇਗਾ ਦਾ ਕੇਸ ਲੱਗਿਆ, ਤੁਸੀਂ ਫੰਡ ਨਹੀਂ ਦੇ ਸਕੇ ਉਹਦੀ ਕੋਰਟ ਫੀਸ ਦੀ, ਤਾਂ ਉੱਥੇ ਵੀ ਇਹਨਾਂ ਨੇ ਯੋਗਦਾਨ ਪਾਇਆ, 5000 ਰੁਪਈਆ ਸ਼ੁਰੂਆਤ ਕਰਤਾ, ਹਾਲੇ ਆਪਾਂ ਹੋਰ ਦੇਣਾ ਹੈ। ਤਾਂ ਮੈਂ ਬੇਨਤੀ ਕਰੂੰਗਾ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਕਿ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਨੂੰ ਲੈ ਕੇ ਬਾਕੀ ਦਿਹਾੜੀਆਂ ਜਿਹੜੀਆਂ ਖੇਤ ਮਜ਼ਦੂਰ ਹੋ ਗਏ, ਚਾਹੇ ਸਾਰੀ ਮਜ਼ਦੂਰ ਹੋ ਗਏ, ਚਾਹੇ ਮਨਰੇਗਾ ਮਜ਼ਦੂਰ ਹੋ ਗਏ, ਤੇ ਨਾਲ ਪੈਨਸ਼ਨਾਂ ਦੀ ਗੱਲਬਾਤ ਜਿਹੜੀ ਹੈਗੀ ਉਹ ਸਰਦਾਰ ਬਲਵਿੰਦਰ ਸਿੰਘ ਜੀ ਕਰਨਗੇ। ਔਰ ਜ਼ੋਰਦਾਰ ਇੱਕ ਵਾਰੀ ਤਾੜੀਆਂ।
ਮਿਹਨਤ ਦਾ ਸਲੋਕੋ ਬੱਗਾ ਸਿੰਘ ਨੇ ਤੁਹਾਨੂੰ ਦੱਸ ਪਿੰਡ ਤੇ ਆਇਆ ਹਾਂ। ਨੌਕਰੀ ਮੈਂ ਆਪਦੀ ਛੱਡਤੀ ਹੈ ਔਰ ਮੇਰਾ ਮਕਸਦ ਇਹ ਹੈ ਕਿ ਪੰਜਾਬ ਦੇ ਲੋਕ ਉੱਠਣ, ਜਾਗਣ ਤੇ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਲਈ ਅਸੀਂ ਇਕੱਠੇ ਹੋ ਕੇ ਲੜੀਏ।
ਸਮਾਜ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਹੁੰਦੀਆਂ, ਉਹਨਾਂ ਨੂੰ ਸਾਡੇ ਤੋਂ ਦੂਰ ਰੱਖਣ ਵਾਸਤੇ, ਉਹਨਾਂ ਨੂੰ ਕਾਬੂ ਕਰਨ ਵਾਸਤੇ, ਉਹਨਾਂ ਨੂੰ ਹੱਲ ਕਰਨ ਵਾਸਤੇ ਇੱਕ ਸਰਕਾਰ ਬਣਦੀ ਹੈ, ਇੱਕ ਪੋਲੀਟੀਕਲ ਸਿਸਟਮ ਬਣਦਾ ਹੈ, ਜਿਹਦੇ 'ਚ ਅਫਸਰ ਹੁੰਦੇ ਆ, ਉਹਨੂੰ ਕਾਰਜਪਾਲਿਕਾ ਕਹਿੰਦੇ ਆ, ਜਿਹੜੇ ਲੀਡਰ ਹੁੰਦੇ ਆ ਉਹਨੂੰ ਵਿਧਾਨ ਪਾਲਿਕਾ ਤੇ ਦੇਸ਼ ਦੀ ਸੰਸਦ ਕਿਹਾ ਜਾਂਦਾ ਹੈ। ਤੇ ਇਸੇ ਤਰ੍ਹਾਂ ਜਿਹੜੇ ਜੱਜ ਹੁੰਦੇ ਆ, ਜਦੋਂ ਇਹ ਦੋਵੇਂ ਇਨਸਾਫ ਨਹੀਂ ਦਿੰਦੇ ਜਾਂ ਬਹੁਤ ਵੱਡੀ ਨਾਇਨਸਾਫੀ ਹੁੰਦੀ ਹੈ, ਤਾਂ ਉਹ ਜੱਜ ਫੈਸਲਾ ਕਰਕੇ ਸਜ਼ਾਵਾਂ ਦਿੰਦੇ ਆ। ਅੱਜ ਸਿਸਟਮ ਇਹ ਬਣ ਗਿਆ ਹੈ ਕਿ ਇਹਨਾਂ ਲੋਕਾਂ ਨੇ ਰਾਜ ਕਰਨਾ ਤੇ ਘਰ ਭਰਨਾ ਮੁੱਖ ਰੱਖਿਆ ਹੋਇਆ ਹੈ ਤੇ ਸਾਨੂੰ ਇੰਨੀਆਂ ਕੁ ਮੁਸ਼ਕਲਾਂ ਦੇ ਵਿੱਚ ਉਲਝਾ ਦਿੱਤਾ ਹੈ ਕਿ ਅਸੀਂ ਇੱਕ ਮੁਸ਼ਕਲ ਨੂੰ ਮਾੜਾ ਜਿਹਾ ਹੱਲ ਕਰਦੇ ਹਾਂ ਤਾਂ ਦੂਜੀ ਸਾਡੇ ਸਾਹਮਣੇ ਆ ਕੇ ਖੜ੍ਹ ਜਾਂਦੀ ਹੈ, ਜੇ ਦੂਜੀ ਨੂੰ ਹੱਲ ਕਰਦੇ ਹਾਂ ਤਾਂ ਤੀਜੀ ਖੜ੍ਹ ਜਾਂਦੀ ਹੈ ਔਰ ਸਾਨੂੰ ਸਾਡੀ ਮਿਹਨਤ ਦਾ ਕੋਈ ਮੁੱਲ ਨਹੀਂ ਮਿਲ ਰਿਹਾ। ਮਹਿੰਗਾਈ ਸਾਡੇ ਸਿਰ ਦੇ ਉੱਤੋਂ ਲੰਘ ਚੁੱਕੀ ਹੈ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹਨਾਂ ਨੂੰ ਹੱਲ ਕਰਨ ਵਾਸਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਚਲਾਉਣੀ ਚਾਹੁੰਦੇ ਹਾਂ ਔਰ ਉਹਦੇ ਸੰਬੰਧੀ ਗੱਲਬਾਤ ਕਰਨ ਵਾਸਤੇ ਤੁਹਾਡੇ ਕੋਲੇ ਆਏ ਹਾਂ। ਇਹ ਨਹੀਂ ਕਿ ਇਹ ਅੱਜ ਸ਼ੁਰੂ ਕੀਤੀ ਹੈ, ਇਹ ਮੈਂ ਉਦੋਂ ਸ਼ੁਰੂ ਕੀਤੀ ਸੀ ਜਿਸ ਵੇਲੇ ਪੈਨਸ਼ਨ 250 ਰੁਪਏ ਸੀ। ਹੁਣ ਦੇਖੋ ਵੀ 2006 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ 7 ਚ ਚੋਣਾਂ ਹੋਣੀਆਂ ਸੀ 2007 ਚ, ਤਾਂ ਉਹਨੇ 50 ਰੁਪਏ ਦੇ ਦਿੱਤੇ ਵੀ ਲੋਕ ਵੋਟ ਪਾਉਣਗੇ, 200 ਤੋਂ ਪੈਨਸ਼ਨ ਕਰਤੀ 250। ਉਦੋਂ ਬਾਅਦ ਵੋਟਾਂ ਪਈਆਂ 2007 ਚ। ਉਹਨਾਂ ਵੋਟਾਂ ਦੇ ਵਿੱਚ ਸ਼ਰਾਬ ਵੀ ਪਿਆਈ ਹੋਊ ਪਿੰਡਾਂ 'ਚ, 5-5, 700 ਰੁਪਈਆ ਵੀ ਦਿੱਤਾ ਹੋਊ। ਕਿੰਨੇ ਸਾਲਾਂ ਦੀ ਗੱਲ ਹੈ, ਬਹੁਤ ਸਾਲ ਹੋ ਗਏ। 2007, ਅੱਜ ਦੇਖੋ ਆਪਾਂ 25 ਚ ਪਹੁੰਚਣ ਵਾਲੇ ਹਾਂ, ਹਨਾ। 15, 16, 17, 18 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ। ਉਦੋਂ 500 ਰੁਪਈਆ ਦਿੰਦੇ ਸੀ ਵੋਟਾਂ ਵਾਟਾਂ ਪਾਉਣ ਵੇਲੇ, ਜਾਂ ਆਹ ਗੰਦੀ ਜਿਹੀ ਸ਼ਰਾਬ ਆਉਂਦੀ ਸੀ ਉਹਦੀ ਪੇਟੀ ਦੇ ਦਿੰਦੇ ਸੀ, ਹਨਾ। ਸੋ ਤੁਸੀਂ ਇਹ ਹਿਸਾਬ ਲਾਓ ਕਿ ਹਰਿਆਣੇ 'ਚ ਪੈਨਸ਼ਨ 1600 ਰੁਪਈਆ ਹੋ ਗਈ 2016 ਦੇ ਵਿੱਚ, ਤੇ ਆਪਣੀ ਪੈਨਸ਼ਨ 2006 ਤੋਂ ਲੈ ਕੇ 2016 ਤੱਕ 250 ਹੀ ਰਹੀ। ਦੋ ਵਾਰੀ ਵੋਟਾਂ ਪਈਆਂ, ਆਪਾਂ ਵੱਧ ਤੋਂ ਵੱਧ 1000 ਰੁਪਈਆ ਲੈ ਲਿਆ ਹੋਊ ਦੋਹਾਂ ਵਾਰੀ ਵੋਟਾਂ ਦੇ ਵਿੱਚ, ਪਰ ਹਰ ਮਹੀਨੇ ਦਾ 1000, 1200 ਰੁਪਈਆ 10 ਸਾਲ, ਕਹਿਣ ਦਾ ਭਾਵ ਕੱਲੇ ਕੱਲੇ ਬੰਦੇ ਦਾ ਕੱਲੀ ਪੈਨਸ਼ਨ ਦੇ ਵਿੱਚ ਹੀ 1.5 ਲੱਖ ਰੁਪਈਆ ਜਿਹੜਾ ਸੀਗਾ, ਉਹ ਸਮੇਂ ਦੀ ਸਰਕਾਰ ਜਾਂ ਹੁਕਮਰਾਨ ਜਿਹੜੇ ਸੀਗੇ ਉਹ ਸਾਡਾ ਦੱਬ ਗਏ।
ਅੱਜ ਪੈਨਸ਼ਨ ਹਰਿਆਣੇ ਦੇ ਵਿੱਚ 3500 ਰੁਪਈਆ ਹੋ ਗਈ, ਸਾਡੀ 1500। ਹੁਣ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਨੂੰ ਕਣਕ ਦੇ ਦਿੱਤੀ ਜੀ, ਕਣਕ ਮੁਫਤ ਮਿਲਦੀ ਹੈ, 5 ਕਿਲੋ ਮਿਲਦੀ ਹੈ ਇੱਕ ਜਾਣੇ ਨੂੰ।
5 ਕਿਲੋ ਮਿਲਦੀ।
ਚਲੋ ਆਪਾਂ ਜੇ 6 ਜੀ ਆ ਘਰ ਦੇ ਵੀ, ਇੱਕ ਬੇਬੇ ਬਾਪੂ ਹੋ ਗਿਆ, ਦੋ ਜਾਣੇ ਕਹਿ ਲਓ ਵੀ ਇੱਕ ਜੋੜੀ ਹੋ ਗਈ, ਉਹਦਾ ਪੁੱਤ ਹੋ ਗਿਆ, ਗਾਂਹ ਦੋ ਜਵਾਕ ਹੋ ਗਏ, 6 ਜਣਿਆਂ ਨੂੰ ਕਣਕ ਮਿਲੀ 30 ਕਿਲੋ, 750 ਦੀ ਕਣਕ ਹੈ ਨਾ ਜੀ। ਹੁਣ ਪੈਨਸ਼ਨ ਜਿਹੜੀ ਹੈਗੀ ਆ, ਉਹ ਘੱਟ ਤੋਂ ਘੱਟ ਅਸੂਲਨ ਜਿਹੜੀ ਆ, ਉਹ 10,000 ਰੁਪਈਆ ਮਹੀਨਾ ਚਾਹੀਦਾ। ਇਹ ਮੈਂ ਹਵਾ 'ਚ ਨਹੀਂ ਕਹਿ ਰਿਹਾ, ਮੈਂ ਮਹਿੰਗਾਈ ਦਰ ਦੇ ਹਿਸਾਬ ਨਾਲ ਕਹਿ ਰਿਹਾ, ਜਿਸ ਢੰਗ ਨਾਲ ਮਹਿੰਗਾਈ ਵੱਧ ਰਹੀ ਹੈ। ਔਰ ਦਿਹਾੜੀ ਸਾਡੀ ਘੱਟ ਤੋਂ ਘੱਟ 700 ਰੁਪਈਆ ਚਾਹੀਦੀ ਹੈ, ਘੱਟੋ ਘੱਟ।